ਤੇ ਵਿਚਾਰੇ ਮਾਪੇ ਤੁਹਾਡੇ ਲੋਨਾਂ 'ਚ ਫਸੇ ਹੋਣਗੇ। ਇਸ ਤਰ੍ਹਾਂ ਦਾ ਹੀ ਇੱਕ ਮੈਨੂੰ 3 ਦਿਨ ਪਹਿਲਾਂ ਮਿਲਿਆ, ਇਸ ਤਰ੍ਹਾਂ ਦਾ ਹੀ ਬੱਚਾ ਉੱਥੇ ਆਪਣੇ ਮਾਪਿਆਂ ਨੂੰ ਧੱਕਾ ਮੁੱਕੀ ਕਰਕੇ ਗਿਆ।
ਇਸ ਵਾਰ VOTING ਕਰਕੇ ਵੱਧ ਤੋਂ ਵੱਧ ਪਰਸੈਂਟੇਜ ਕਰਕੇ ਆਪਾਂ ਮੋਦੀ ਸਾਹਿਬ ਨੂੰ ਜਿਤਾਈਏ ਤੇ ਇੱਥੋਂ ਆਪਣੇ ਸਰਦਾਰ ਤਰਨਜੀਤ ਸੰਧੂ ਨੂੰ ਜਿਤਾ ਕੇ। ਧੰਨਵਾਦ ਜੀ।
ਤੁਸੀਂ ਆਪ ਹੀ ਦੇਖਿਆ, ਜਿੱਥੇ ਵੀ ਜਾਈਦਾ ਆ, ਅੰਮ੍ਰਿਤਸਰ ਦੀਆਂ ਮੁਸ਼ਕਲਾਂ ਹਰ ਕਾਲੋਨੀ 'ਚ ਹੈਗੀਆਂ ਨੇ। ਕਾਨੂੰਨੀ ਵਿਵਸਥਾ, ਡਰੱਗਸ ਦੀ, ਸਾਫ਼ ਸਫਾਈ ਦੀ,
ਆਲ ਓਵਰ ਇੰਡੀਆ ਬ੍ਰਾਹਮਣ ਸਭਾ,
ਇਨਕਮਾਂ ਦੀ, EMPLOYMENT ਦੀ, ਸਭ ਜਗ੍ਹਾ ਬੱਚਿਆਂ ਦੀ, ਆ ਜਿਹੜਾ ਸਾਡਾ ਯੂਥ ਆ, ਇਹ ਸਾਰਾ ਹੁਣ ਸਾਨੂੰ ਫੋਕਸ ਕਰਨਾ ਪੈਣਾ। ਅਸੀਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਬਿਲਕੁਲ ਇੱਕ ਅੱਖ ਨਾਲ, ਜਿਸ ਤਰ੍ਹਾਂ ਅਰਜੁਨ ਆਪਣੇ ਸਾਹਮਣੇ ਲਕਸ਼ ਰੱਖਿਆ ਸੀ, ਅਸੀਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਕਰਵਾਉਣੀ ਆ ਤੇ ਆਹ ਸਾਰੀਆਂ ਮੁਸ਼ਕਲਾਂ ਇਹਦੀਆਂ ਸੋਲਿਊਸ਼ਨ ਵੀ ਦਿੱਤੇ ਆ। ਤੇ ਤੁਹਾਨੂੰ ਇਹ ਵੀ ਪਤਾ ਆ ਕਿ ਮੇਰੇ ਇੱਥੇ ਆਉਣ ਨਾਲ ਸਾਡਾ ਜਿਹੜਾ ਭਾਰਤੀ ਭਾਈਚਾਰਾ ਆ, ਪੰਜਾਬੀ ਭਾਈਚਾਰਾ ਆ, ਉਹ ਵੀ ਡਟ ਕੇ ਐਕਸਾਈਟਿਡ ਆ। ਤੇ ਭਾਰਤ ਸਰਕਾਰ, ਮੋਦੀ ਸਾਹਿਬ ਦੀਆਂ ਸਕੀਮਾਂ ਜਿਹੜੀਆਂ ਸਾਡੇ ਲੋਕਾਂ ਤੱਕ ਨਹੀਂ ਪਹੁੰਚੀਆਂ, ਉਹਨਾਂ ਨੂੰ ਵੀ ਅਸੀਂ ਪਹੁੰਚਾਉਣਾ ਆ। ਐਤਕਾਂ ਇਹ ਲੱਗਦਾ ਆ ਕਿ ਲੋਕ ਬਿਲਕੁਲ ਆਪਣੀਆਂ ਅੱਖਾਂ ਖੋਲ੍ਹ ਕੇ ਵੋਟਾਂ ਪਾਉਣਗੇ ਤੇ ਆਪਣੇ ਭਵਿੱਖ ਲਈ, ਆਪਣੇ ਬੱਚਿਆਂ ਦੇ ਫਿਊਚਰ ਲਈ ਵੋਟ ਕਰਨਗੇ।
ਮੰਨਣਾ ਜੀ, ਨਾਰਥ ਮੰਡਲ ਦਾ ਉਪ ਵਾਈਸ ਪ੍ਰਧਾਨ ਹਾਂ ਮੈਂ। ਮੈਨੂੰ ਅੱਜ ਜ਼ਿੰਮੇਵਾਰੀ ਮਿਲੀ ਸੀ ਸਾਡੇ ਹਲਕਾ ਇੰਚਾਰਜ ਸੁਖਵਿੰਦਰ ਪਿੰਟੂ ਜੀ ਵੱਲੋਂ ਔਰ ਸਾਡੇ ਮੰਡਲ ਦੇ ਅਧਿਅਕਸ਼ ਅਮਿਤ ਅਬਰੋਲ ਜੀ ਔਰ ਸਾਡੇ ਜਨਰਲ ਸੈਕਟਰੀ ਜਿਹੜੇ ਰਾਜਾ ਜੀ ਔਰ ਸੰਜੀਵ ਦੇ ਵੱਲੋਂ ਕਿ ਵੀ ਅਸੀਂ ਬੋਹੜ ਵਾਲੇ ਸ਼ਿਵਾਲੇ ਇੱਕ ਰੈਲੀ ਵੱਡੀ ਕਰਨੀ ਹੈ। ਅਸੀਂ ਉਹ ਡਿਊਟੀ ਭੁਗਤਾਈ ਹੈ ਜੀ।
ਮੇਰਾ ਖਿਆਲ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਕੀ ਦੱਸਾਂ, ਪ੍ਰਤੱਖ ਤੁਹਾਡੇ ਕੋਲ ਹੈਗਾ ਹੀ ਹੈ। ਐਡਾ ਵੱਡਾ ਹੁਲਾਰਾ, ਇੰਨੀ ਜਗ੍ਹਾ ਦੇ ਵਿੱਚ ਇੰਨਾ ਬੰਦਾ ਇਕੱਠਾ ਹੋ ਗਿਆ। ਮੇਰਾ ਖਿਆਲ ਹੈ 400-500 ਤੋਂ ਉੱਤੇ ਬੰਦਾ ਸੀਗਾ, ਭੈਣਾਂ ਵੀ ਤੇ ਯੂਥ ਵੀ, ਔਰ ਯੂਥ ਵੀ ਪੂਰੇ ਜ਼ੋਰ ਸ਼ੋਰ ਨਾਲ ਇੱਥੇ ਆਇਆ, ਕਿਉਂ ਕਿ ਸਾਡੇ ਤਰਨਦੀਪ ਸੰਧੂ ਜੀ ਦੀਆਂ ਜਿਹੜੀਆਂ ਨੀਤੀਆਂ ਯੂਥ ਵਾਸਤੇ, ਜੋ ਅੱਜ ਹੋ ਰਿਹਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਉਣ ਦੇ ਨਾਲ ਜ਼ਿਆਦਾ ਹੋ ਗਿਆ। ਅੱਗੇ ਵੀ ਹੋ ਰਿਹਾ ਸੀ, ਹੁਣ ਜ਼ਿਆਦਾ ਹੋ ਰਿਹਾ। ਕ੍ਰਾਈਮ ਪੁੱਛੋ ਕੁਛ ਨਾ, ਕਤਲੋ ਗਾਰਤ ਪੁੱਛੋ ਕੁਛ ਨਾ, ਰਾਹ ਜਾਂਦਿਆਂ ਪਤਾ ਨਹੀਂ ਅਸੀਂ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ, ਪੈਸੇ ਰਹਿਣੇ ਕਿ ਨਹੀਂ ਰਹਿਣੇ। ਯੂਥ ਸਾਡਾ ਭਟਕਦਾ ਪਿਆ, ਨਸ਼ਿਆਂ 'ਚ ਜਾ ਰਿਹਾ। ਉਹਨਾਂ ਦੀ ਨੀਤੀ ਹੈ ਕਿ ਅਸੀਂ ਇੱਥੇ ਇਹੋ ਜਿਹੇ ਕੰਮ ਕਰੀਏ ਤਾਂ ਕਿ ਸਾਡਾ ਯੂਥ ਇਹ ਨਸ਼ਿਆਂ ਤੋਂ, ਕ੍ਰਾਈਮ ਤੋਂ ਦੂਰ ਹੋ ਕੇ ਆਪਣੇ ਕੰਮ ਕਾਰ ਵੱਲ ਲੱਗੇ, ਤਾਂ ਕਿ ਸਾਡੇ ਪੰਜਾਬ ਦਾ ਨਾਂ ਰੋਸ਼ਨ ਹੋਵੇ।
ਮੇਰਾ ਨਾਮ ਅਮਿਤ ਅਬਰੋਲ ਹੈ। ਭਾਰਤੀ ਜਨਤਾ ਪਾਰਟੀ ਕਸ਼ਮੀਰ ਰੋਡ ਮੰਡਲ ਦੀ ਮੇਰੇ ਕੋਲ ਜ਼ਿੰਮੇਵਾਰੀ ਅਧਿਅਕਸ਼ ਦੀ। ਔਰ ਅੱਜ ਦਾ ਜਿਹੜਾ ਕਾਰਜਕ੍ਰਮ ਹੈ 16 ਬੋਰਡ ਵਾਲਾ ਮੰਡਲ ਦੀ ਵਾਰਡ ਨੰਬਰ 16 ਵਿੱਚ ਅੱਜ ਕਰਾਇਆ ਗਿਆ। ਭਾਰਤੀ ਜਨਤਾ ਪਾਰਟੀ ਸਾਡੇ ਜਿਹੜੇ ਐਮਪੀ ਉਮੀਦਵਾਰ ਨੇ ਸਰਦਾਰ ਤਰਨਜੀਤ ਸੰਧੂ ਸਮੁੰਦਰੀ ਜੀ, ਅੱਜ ਉਸ ਕਾਰਜਕ੍ਰਮ ਨੂੰ ਪਹੁੰਚੇ ਔਰ ਸਾਡੀ ਵਾਰਡ 'ਚ ਸਾਡੇ ਅਨਿਲ ਟੰਡਨ ਜੀ ਵਾਰਡ ਨੰਬਰ 16 'ਚੋਂ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਬਹੁਤ ਤਾਦਾਦ ਦੇ ਵਿੱਚ ਜਿਹੜੀ ਇੱਥੇ ਸੰਖਿਆ ਪਹੁੰਚੀ ਹੈ। ਅਨਿਲ ਟੰਡਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਸਾਡੇ ਨਵਦੀਪ ਸ਼ਰਮਾ ਜੀ, ਮੇਰੇ ਨਾਲ ਮੇਰੇ ਮਹਾਮੰਤਰੀ ਸੰਜੀਵ ਜੀ, ਸੁਧੀਰ ਰਾਜਾ ਜੀ, ਬਜਾਜ ਜੀ, ਕੁਨਾਲ ਟੰਡਨ ਜੀ, ਸੋਸ਼ਲ ਮੀਡੀਆ ਇੰਚਾਰਜ, ਸਾਰੀ ਅੱਜ ਸਾਰੇ ਤਾਕਤ ਦੇ ਨਾਲ ਅੱਜ ਕਾਰਜਕ੍ਰਮ ਸਫਲ ਹੋਇਆ, ਜਿਹੜਾ ਕਿ ਨਾਲ ਅੱਜ ਹਲਕਾ ਇੰਚਾਰਜ ਸਾਡੇ ਸਰਦਾਰ ਸੁਖਵਿੰਦਰ ਸਿੰਘ ਪਿੰਟੂ ਜੀ ਉੱਥੇ ਪਹੁੰਚੇ। ਔਰ ਜਿਹੜੀ ਲੋਕਾਂ ਦੇ ਵਿੱਚ ਅੱਜ ਇੰਨਾ ਕੁ ਜੋਸ਼ ਹੈ ਇੱਥੇ ਕਿ ਜਿਹੜੀ ਹੈ ਭਾਰਤ ਦੂਸਰੀ ਸਰਕਾਰਾਂ ਨੇ ਕੁਝ ਵੀ ਨਹੀਂ ਅਜੇ ਤੱਕ ਕਰ ਸਕੀਆਂ, ਕਿਉਂਕਿ ਦੋ ਵਾਰ ਜਿਹੜਾ ਲੋਕਾਂ ਨੇ ਜਿਹੜਾ ਭਾਰਤੀ ਜਨਤਾ ਪਾਰਟੀ ਤੇ ਜਿਹੜਾ ਵਿਸ਼ਵਾਸ ਨਹੀਂ ਕੀਤਾ ਤੇ ਜਿਹੜਾ ਇਸ ਸ਼ਹਿਰ ਦਾ ਬੁਰਾ ਹਾਲ ਹੋਇਆ, ਹੁਣ ਲੋਕਾਂ ਨੇ ਮਨ ਬਣਾ ਲਿਆ ਕਿ ਭਾਰਤੀ ਜਨਤਾ ਪਾਰਟੀ ਨੂੰ ਲਿਆਉਣਾ ਹੈ, ਕਿਉਂਕਿ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਹੈ ਉਹੀ ਸਰਕਾਰ ਅੰਮ੍ਰਿਤਸਰ ਵਿੱਚ ਰਹੇਗੀ, ਕਿਉਂਕਿ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਜਿਹੜੇ ਦੂਸਰੇ ਐਮਪੀ ਨੇ ਉਹਨੂੰ ਅਸੀਂ ਵੋਟ ਪਾ ਕੇ ਅਸੀਂ ਆਪਣੀ ਵੋਟ ਖਰਾਬ ਕਰਾਂਗੇ, ਕਿਉਂਕਿ ਉਹਨਾਂ ਕੋਲ ਕੁਝ ਹੈ ਹੀ ਨਹੀਂ ਹੈ। ਉਹ ਕਹਿ ਦਿੰਦੇ ਸਾਡੇ ਕੋਲ ਚਾਬੀ ਆ ਗਈ, ਲੇਕਿਨ ਤਾਲਾ ਸਾਡੇ ਕੋਲ ਹੈਗਾ ਨਹੀਂ ਹੈ। ਉਹਨਾਂ ਨੇ 5 ਸਾਲ ਫਿਰ ਜਿੱਤ ਕੇ ਉਹੀ ਹਾਲਾਤ ਰਹਿਣਾ, ਕਿਉਂਕਿ ਪਹਿਲਾ ਮੁੱਦਾ ਜਿਹੜਾ ਇੱਥੇ ਨਸ਼ੇ ਦਾ ਪਹਿਲੇ ਮੁੱਦਾ ਕਾਂਗਰਸ ਦੇ ਟਾਈਮ ਤੇ ਵੱਧਦਾ ਵੱਧਦਾ ਝਾੜੂ ਦੇ ਆਮ ਆਦਮੀ ਪਾਰਟੀ ਸਰਕਾਰ ਨੇ ਤੇ ਘਰ ਘਰ ਨਸ਼ਾ ਵੇਚਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਜਿਹੜਾ ਇੱਥੇ ਦਾ ਸੀਵਰੇਜ ਪ੍ਰਣਾਲੀ ਡੈੱਡ ਹੋ ਚੁੱਕੀ ਅੰਮ੍ਰਿਤਸਰ ਦੀ। ਕਿਸੇ ਵੀ ਐਮਐਲਏ, ਐਮਪੀ ਨੇ ਕੋਈ ਵੀ ਕਿਸੇ ਕੋ ਫੰਡ ਕੰਮ ਕਰਨ ਦਾ, ਘਰੋਂ ਨਿਕਲਣ ਦਾ ਕੋਈ ਹੈ ਹੀ ਨਹੀਂ ਹੈ ਕਿ ਅਸੀਂ ਜਨਤਾ ਦੀ ਸੇਵਾ ਕਰਨੀ ਹੈ। ਔਰ ਮੈਂ ਸਾਰਿਆਂ ਨੂੰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਬਹੁਤ ਹੀ ਇੰਟੈਲੀਜੈਂਟ ਪਰਸਨ ਨੇ, ਅਮਰੀਕਾ ਤੋਂ ਆਏ ਨੇ ਔਰ ਅੰਮ੍ਰਿਤਸਰ ਦੇ ਜਿਹੜੇ ਉਹਨਾਂ ਦਾ ਜਿਹੜਾ ਵਾ ਆਪਣਾ ਜਨਮ ਸਥਾਨ ਹੈ, ਉਹਨਾਂ ਦਾ ਇਤਿਹਾਸ ਤੁਸੀਂ ਸਾਰੇ ਜਾਣਦੇ ਹੋ। ਤੇ ਜਿਹੜਾ ਉਹਨਾਂ ਨੇ ਜਿਹੜੇ ਕੰਮ ਕਰਨੇ ਆ ਨਾ, ਅੰਮ੍ਰਿਤਸਰ ਨੂੰ ਸਵਰਗ ਬਣਾ ਦੇਣਗੇ। ਸਭ ਤੋਂ ਇੱਕ ਜਿਹੜਾ ਸਿੱਖਿਆ ਵਾ, ਯੂਨੀਵਰਸਿਟੀ, ਅੱਜ ਦੇਖੋ ਕੀ ਹਾਲਾਤ ਬਣ ਚੁੱਕੇ ਆ। ਜਿਹੜਾ ਅੱਜ ਦਾ ਬੱਚਾ ਪਲੱਸ 2 ਕਰਦਾ, ਅਗਰ ਉਹਦੇ 70%, 80% ਨੰਬਰ ਆਉਂਦੇ ਆ, ਇੱਥੇ ਕੋਈ ਸਰਕਾਰੀ ਯੂਨੀਵਰਸਿਟੀ ਨਹੀਂ ਹੈ ਕੋਈ ਇੱਕ ਤੋਂ ਵੱਧ ਜਿੱਥੇ ਉਹ ਪੜ੍ਹਾਈ ਕਰ ਸਕੇ। ਉਹ ਬੱਚੇ ਅਗਰ ਮਾਂ-ਬਾਪ ਦਾ ਉਹਦਾ ਮਿਹਨਤ ਦੇ ਨਾਲ 88%, 90% ਲੈ ਕੇ ਆਉਂਦਾ, ਲੇਕਿਨ ਉਹ ਮਾਂ-ਬਾਪ ਕੋਲ ਇੱਕ ਚਾਰਾ ਨਹੀਂ ਹੁੰਦਾ ਕਿ ਮੈਂ ਪੈਸੇ ਲਾ ਕੇ ਪ੍ਰਾਈਵੇਟ ਸਕੂਲ 'ਚ ਪੜ੍ਹਾ ਸਕਾਂ। ਅਸੀਂ ਐਮਪੀ ਜਿਹੜੇ ਸਾਡੇ ਸਰਦਾਰ ਤਰਨਜੀਤ ਸੰਧੂ ਜੀ ਆਉਣਗੇ, ਉੱਥੇ ਯੂਨੀਵਰਸਿਟੀ ਲੈ ਕੇ ਆਉਣਗੇ। ਔਰ ਕਈ ਤਰ੍ਹਾਂ ਦੇ ਐਸੇ ਸਟੇਡੀਅਮ ਆਏਗਾ, ਜਦੋਂ ਸਟੇਡੀਅਮ ਆਏਗਾ ਇੱਥੇ ਆਈਪੀਐਲ ਮੈਚ ਹੋਣਗੇ, ਆਈਪੀਐਲ ਮੈਚ ਹੋਣਗੇ, ਪੈਸਾ ਘੁੰਮੇਗਾ। ਔਰ ਇਸ ਤਰ੍ਹਾਂ ਦੀਆਂ ਜਿਹੜੇ ਕਈ ਪਲਾਂਟ ਹੈ, ਜਿਹੜੇ ਵੱਡੇ ਵੱਡੇ ਪ੍ਰੋਜੈਕਟ ਹੈ, ਉਹ ਇੱਕ ਸਰਦਾਰ ਸਾਡੇ ਤਰਨਜੀਤ ਸੰਧੂ ਜੀ, ਅਗਰ ਅਸੀਂ ਉਹਨਾਂ ਨੂੰ ਜਿੱਤ ਕੇ ਸੈਂਟਰ 'ਚ ਭੇਜਾਂਗੇ, ਉਹੀ ਪੂਰੇ ਕਰ ਸਕਦੇ ਨੇ। ਮੈਂ ਤੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ, ਕਿਉਂਕਿ ਮਨ ਬਣਾ ਲਓ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਲਿਆਓ ਤੇ ਅੰਮ੍ਰਿਤਸਰ ਦੀ ਇਹ ਜਿਹੜੀ ਹੈ ਨਕਸ਼ਾ ਬਦਲ ਸਕੇ।